ਮੰਡੀਆਂ ਦੇ ਭਾਅ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਦੇਵਾਂ। ਲਓ ਜੀ, ਫਿਰ ਬਰਾੜ ਸਾਹਿਬ ਦੀ ਆਖ ਤੋਂ ਚੱਕ ਲਓ ਸਪੀਕਰਾਂ ਦੀ ਆਵਾਜ਼ ਤੇ ਹਾਜ਼ਰ ਆਪਾਂ ਪੂਰੇ ਹਫਤੇ ਦੇ ਲੋਡਾਂ ਦੇ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਕੈਲੀਫੋਰਨੀਆ ਤੋਂ। ਕੈਲੀਫੋਰਨੀਆ ਤੋਂ ਟੋਰਾਂਟੋ ਦਾ ਜਿਹੜਾ ਰੇਟ ਆ, ਇਹ 5700 ਡਾਲਰ ਰਿਹਾ। ਕੈਲੀਫੋਰਨੀਆ ਤੋਂ Montreal 6500 ਦੇ ਕਰੀਬ ਤੇ ਕੈਲੀਫੋਰਨੀਆ ਤੋਂ ਅਲਬਰਟਾ ਦਾ ਜਿਹੜਾ 5000 ਦੇ ਕਰੀਬ। ਕੈਲੀਫੋਰਨੀਆ ਤੋਂ BC ਦਾ ਰੇਟ ਆ ਜਿਹੜਾ ਉਹ 4700 ਡਾਲਰ ਰਿਹਾ। ਟੈਕਸਸ ਤੋਂ ਟੋਰਾਂਟੋ ਦੀ ਗੱਲਬਾਤ ਕਰ ਲਈਏ ਤਾਂ 4600 ਡਾਲਰ ਦੇ ਕਰੀਬ, ਟੈਕਸਸ ਤੋਂ Montreal 5500, ਟੈਕਸਸ ਤੋਂ ਅਲਬਰਟਾ 5500 ਡਾਲਰ ਤੇ ਟੈਕਸਸ ਤੋਂ BC 6000 ਦੇ ਕਰੀਬ ਲੋਡ ਦੇਖਣ ਨੂੰ ਮਿਲੇ ਆ। ਔਰ ਜਿਹੜੇ ਪੱਕੇ ਲੋਡ ਸੀਗੇ ਉਹ 6500 ਨੂੰ ਵੀ ਆਏ ਆ, ਪਰ ਜਿਹੜੇ ਬ੍ਰੋਕਰੇਜ ਵਾਲੇ ਲੋਡ ਸੀਗੇ ਉਹ 6000 ਦੇ ਕਰੀਬ ਦੇਖਣ ਨੂੰ ਮਿਲਿਆ ਟੈਕਸਸ ਤੋਂ BC ਦੇ। ਅੱਗੇ ਵਾਸ਼ਿੰਗਟਨ ਤੋਂ ਗੱਲਬਾਤ ਕਰ ਲਈਏ ਟੋਰਾਂਟੋ ਦੀ ਤਾਂ ਕਾਫੀ ਸਲੋ ਰਿਹਾ, ਪਰ ਜਿਹੜੇ ਕੁਝ ਲੋਡ ਸੀਗੇ ਉਹ 4800 ਦੇ ਕਰੀਬ ਦੇਖਣ ਨੂੰ ਮਿਲੇ ਆ। ਵਾਸ਼ਿੰਗਟਨ ਤੋਂ Montreal 5700, ਵਾਸ਼ਿੰਗਟਨ ਤੋਂ ਅਲਬਰਟਾ ਦਾ 2200 ਡਾਲਰ। ਨਿਊਯਾਰਕ ਤੋਂ BC ਇਹਦੇ ਪੱਕੇ ਜਿਹੇ ਰੇਟ ਹੁੰਦੇ ਆ 7000 ਦੇ ਕਰੀਬ, ਕਦੇ 7000, ਕਦੇ 100 ਡਾਲਰ ਘਟ ਗਿਆ, ਕਦੇ 200 ਡਾਲਰ ਵੱਧ ਗਿਆ, ਪਰ ਆਮ ਜਿਹੜੀ ਐਵਰੇਜ ਆ ਉਹ 7000 Canadian ਡਾਲਰ ਦੇਖਣ ਨੂੰ ਮਿਲਿਆ। BC ਤੋਂ ਨਿਊਯਾਰਕ ਦਾ ਜਿਹੜਾ ਰੇਟ ਆ, ਇਹ ਵੀ ਕੋਈ ਬਹੁਤਾ ਵਧੀਆ ਨਹੀਂ ਸੀਗਾ, 5600 ਡਾਲਰ ਦੇਖਣ ਨੂੰ ਮਿਲਿਆ। ਅੱਗੇ ਆਪਾਂ ਗੱਲਬਾਤ ਕਰ ਲਈਏ Canada ਵਾਈਡ, ਟੋਰਾਂਟੋ ਤੋਂ BC ਕਾਫੀ ਸਲੋ ਰਿਹਾ, ਪਰ ਜਿਹੜੇ ਲੋਡ ਸੀਗੇ ਉਹ ਦੇਖਣ ਨੂੰ ਮਿਲੇ ਹੈਗੇ 6500 ਤੋਂ 7000। ਇਹ 6500 ਤੋਂ 7000 ਜਿਹੜੇ ਰੈਗੂਲਰ ਜਿਨ੍ਹਾਂ ਕੋਲੇ ਲੋਡ ਹੈਗੇ ਨੇਗੇ ਉਹਨਾਂ ਦਾ, ਪਰ ਜਿਹੜੇ ਬ੍ਰੋਕਰਾਂ ਤੋਂ ਕਿਸੇ ਨੇ ਚੁੱਕੇ ਹੈਗੇ ਆ ਤਾਂ ਉਹ 6000 ਦੇ ਕਰੀਬ ਦੇਖਣ ਨੂੰ ਮਿਲਿਆਗਾ ਜਿਹੜੇ ਬ੍ਰੋਕਰੇਜ ਦੇ ਲੋਡ ਸੀਗੇ। ਟੋਰਾਂਟੋ ਤੋਂ ਅਲਬਰਟਾ 5000, ਟੋਰਾਂਟੋ ਤੋਂ ਵਿਨੀਪੈਗ 4000, BC ਤੋਂ ਟੋਰਾਂਟੋ 4600 ਡਾਲਰ। ਟੋਰਾਂਟੋ ਤੋਂ Montreal ਉਹੀ 1000 ਕੁ ਡਾਲਰ ਦੇ ਕਰੀਬ ਤੇ Montreal ਤੋਂ ਬੈਕ ਟੋਰਾਂਟੋ 800, 850। ਟੋਰਾਂਟੋ ਤੋਂ ਨਿਊ ਬ੍ਰੰਸਵਿਕ ਦਾ ਬਹੁਤ ਸਲੋ ਰਿਹਾ, ਪਰ ਜੇ ਕੋਈ ਲੋਡ ਸੀਗਾ ਤਾਂ 2800 ਦੇ ਕਰੀਬ ਦੇਖਣ ਨੂੰ ਮਿਲਿਆ। ਨਿਊ ਬ੍ਰੰਸਵਿਕ ਤੋਂ ਬੈਕ ਟੋਰਾਂਟੋ ਦੇ ਲੋਡ ਵੀ ਬਹੁਤ ਘੱਟ ਦੇਖਣ ਨੂੰ ਮਿਲਿਆ, ਜਿਹੜੇ ਸੀਗੇ ਉਹ 1800 ਤੇ 2000 ਦੇ ਕਰੀਬ ਸੀ। ਟੋਰਾਂਟੋ ਤੋਂ ਟੈਕਸਸ ਬਿਲਕੁਲ ਡੈੱਡ ਸੀ। ਟੋਰਾਂਟੋ ਤੋਂ ਕੈਲੀਫੋਰਨੀਆ ਵੀ ਕੋਈ ਖਾਸ ਹੈ ਨਹੀਂ ਸੀਗਾ, ਜੇ ਕੋਈ ਲੋਡ ਸੀਗਾ ਤਾਂ ਉਹ 4500 ਦੇ ਕਰੀਬ ਦੇਖਣ ਨੂੰ ਮਿਲਿਆ। ਟੋਰਾਂਟੋ ਤੋਂ ਮਿਡਵੈਸਟ ਬਿਲਕੁਲ ਸਲੋ ਸੀ। ਮਿਡਵੈਸਟ ਤੋਂ ਟੋਰਾਂਟੋ ਜਿਹੜਾ ਉਹ 3000 Canadian ਡਾਲਰ ਦੇਖਣ ਨੂੰ ਮਿਲਿਆ। ਟੋਰਾਂਟੋ ਤੋਂ ਵਾਸ਼ਿੰਗਟਨ ਇਹ ਜਿਹੜੇ ਲੋਡ ਸੀਗੇ ਕਾਫੀ ਸਲੋ ਰਿਹਾ, ਪਰ ਜਿਹੜੇ ਕੁਝ ਲੋਡ ਸੀਗੇ ਉਹ ਦੇਖਣ ਨੂੰ ਮਿਲਿਆ 5800 Canadian ਡਾਲਰ। BC ਤੋਂ ਅਲਬਰਟਾ 2000 ਦੇ ਕਰੀਬ, ਅਲਬਰਟਾ ਤੋਂ BC ਬਿਲਕੁਲ ਡੈੱਡ ਸੀ, ਜਿਹੜੇ ਲੋਡ ਸੀਗੇ ਕੁਛ ਕੁ ਉਹ 1200 ਦੇ ਕਰੀਬ ਦੇਖਣ ਨੂੰ ਮਿਲੇ ਆ। ਟੋਰਾਂਟੋ ਤੋਂ ਫਲੋਰੀਡਾ ਕੋਈ ਲੋਡ ਨਹੀਂ ਸੀ। ਫਲੋਰੀਡਾ ਤੋਂ BC $7500 ਤੇ ਜਾਰਜੀਆ ਤੋਂ ਉੱਧਰੋਂ ਫਲੋਰੀਡਾ ਤੋਂ ਜੇ ਕੋਈ ਲੋਡ ਸੀਗੇ ਤਾਂ 3000 ਤੋਂ 3500 USD ਦੇਖਣ ਨੂੰ ਮਿਲੇ ਆ। ਇਹ ਸਨ ਜੀ ਲੋਡਾਂ ਦੇ ਰੇਟ ਤੇ ਜਿਹੜੇ ਵੀਰ ਇਹਨਾਂ ਤੋਂ ਵਾਂਝੇ ਰਹਿ ਜਾਂਦੇ ਆ ਲੋਡਾਂ ਤੋਂ ਸਟਾਰਟ।